ਛੱਡ ਮੇਰੀ ਬਾਹ ਤੇ ਨਹੀਂ ਆਪਣਾ ਹਿਸਾਬ ਨਾਲ ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਕੋਈ ਜਿਹੜਾ ਹੋਇਆ ਸੀ ਇਕ ਗੱਲ ਮਾ ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀ ਜਿਹਾ ਵੀ ਛੱਡ ਮੇਰੀ ਬਾਹ ਨਹੀਂ ਆਪਣਾ ਹਿਸਾਬ ਨਾਲ ਭੈਣੇ ਤੈਨੂੰ ਸਲੂਟ ਹੈ ਤੂੰ ਜੌਹਦੀ ਬਾਦੀ ਰਹੇ ਬਹਿਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੀ ਬਸ ਮੈਂ ਮੇਰੀ ਛੂਟੀ ਭੈਣ ਦੇ ਉੱਤੇ ਗੱਲ ਕਰਾਂਗਾ ਕਿ ਜਦੋਂ ਕੋਈ ਬੰਦਾ ਆਪਣੀ ਡਿਊਟੀ ਤੇ ਹੈ ਸਰਕਾਰੀ ਮਲਾਜ ਜਿਹੜਾ ਮਰਜੀ ਤੁਹਾਡੀ ਇੱਕ ਪੁਲਸ ਵਾਲੀ ਕੁੜੀ ਨੇ ਵਾਹ ਬੜੀ ਡਿਲੀਕੈਟ ਸ਼ੇਬਨ ਹੈ ਨਾ ਉਹਨੇ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਜਗ੍ਹਾ ਸਹੀ ਹੋ ਉਹ ਆਪਣੀ ਜਗ੍ਹਾ ਸਹੀ ਹੈ ਤੁਹਾਨੂੰ ਲੋਕਾਂ ਨੇ ਬਹੁਤ ਅਪਰੀਹਟ ਕੀਤਾ ਪੰਜਾਬ ਦੀ ਸ਼ੀਰਨੀ ਠੀਕ ਹੈ ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੇ ਨੇ ਆਪਣਾ ਹੱਕ ਲੜਨ ਦੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜਾ ਪੁਰਸ ਮਹਾਂਜਮੋ ਨੌਕਰੇ ਡਿਊਟੀ ਕਰ ਰਿਹਾ ਉਹਦੀ ਨੌਕਰੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਜੇ ਉਹਦੀ ਡਿਊਟੀ ਦਾ ਅਣਗਹਿਲੀ ਕਰਦਾ ਤਾਂ ਉਹਦੇ ਵੀ ਕਾਰ ਲਈ ਹੋ ਜਾਂਦੇ ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਐ ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਐ ਜਿਹੜੀ ਗੱਲ ਹੈਗੀ ਸੀ ਛੱਡ ਮੇਰੀ ਮਾਂ ਆਪਣਾ ਹਸਾਬ ਲੈਣੀ ਜੇ ਮੇਰੀ ਇਹ ਛੋਟੀਏ ਭੈਣੇ ਕਿਤੇ ਤੂੰ ਵਰਦੀ ਪਾਈ ਚੁਦਰਾ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਭੈਣੇ ਮਾੜਾ ਕੰਮ ਹੋ ਜਾਣਾ ਸੀ ਕਿਉਂਕਿ ਬਾਅਦ ਵਿੱਚ ਕੋਈ ਨਾ ਖੜਦਾ ਉਹ ਨਾਲ ਇੱਕ ਭਲੇਖੇ ਇੱਕ ਵਹਿਮ ਨੇ ਕਦੇ ਪੰਪਾਂ ਜਾਣਾ ਹੀ ਗੇਰ ਦੇ ਜੇਕਰ ਤੂੰ ਉੱਥੇ ਵਰਦੀ ਜੇ ਤੇ ਇਹਦੇ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾ ਲਈ ਜਾਂਦੀ ਤਾਂ ਭੈਣੇ ਕਾਫੀ ਵੱਡਾ ਕੰਮ ਹੋ ਜਾਣਾ ਸੀ ਬਹੁਤ ਕੰਮ ਕਰਵਾਇਆ। ਜਰੂਰ ਮੈਂ ਵਹਿ ਰੂ ਕੇ ਅਰਦਾਸ ਕਰਦਾ ਕਿ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸ਼ਾਰ ਹੋਵੇ ਜੇ ਰਾਜਨੀਤੀ ਵਿੱਚ ਜਿਆਦੇ ਮਰਜ਼ੀ ਕਰੇ। ਪਰ ਇਹਨਾਂ ਧਿਆਰ ਕੀ ਭੈਣ ਮੇਰੀ ਆਪ ਦਾ ਭੇਖ ਖਾਦਰੇ ਜੀ ਨਾਲ ਬਾਹਰ ਪੰਪਾ ਜਾ ਕੇ ਨਦੇ ਪੁਲਿਸ ਨਾਲ ਹੱਥੋਂ ਪੈਣਾ ਹੀ ਬਸ ਇੰਨੀ ਕੁ ਮੇਰ ਨਾਲੇ। ਬਾਕੀ ਤੁਹ ਰਾਜੀ ਰਹਿ ਖੁਸ਼ ਰਹਿ। ਤੈਨੂੰ ਸੁਰੂਤ। ਸਾਡ ਮੇਰੀ ਬਾਤ ਤੇ ਨਹੀਂ ਆਪਣਾ ਹਿਸਾਬ ਦਾ। ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਕਾ ਕੋਈ ਜਿਹੜਾ ਹੋਇਆ ਸੀ ਹਗਾਮਾ। ਤੇ ਉਹਦੇ ਵਿੱਚ ਇੱਕ ਪੈਣ ਨੇ ਕਿਹਾ ਸੀ ਆ ਵੀ ਛੱਡ ਮੇਰੀ ਬਾਹਵੇਂ ਆਪਣਾ ਹਸਾ ਦਾ ਪੈਣੇ ਤੈਨੂੰ ਸਲੂਟ ਹੈ ਤੂੰ ਚੌਂਦੀ ਬਾਦੀ ਰਹੇ ਬਹਿਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੀ ਬਸ ਮੈਂ ਮੇਰੀ ਛੂਟੀ ਪੈਣੇ ਦੇ ਉੱਤੇ ਗੱਲ ਕਰਾਂਗਾ ਕਿ ਜੇ ਤਰ ਕੋਈ ਬੰਦਾ ਆਪਣੀ ਡਿਊਟੀ ਤੇ ਹੈ ਸਰਕਾਰੀ ਮੁਲਾਜ਼ਮ ਜਿਹੜਾ ਮਰਜੀ ਹੋਵੇ ਤੁਹਾਡੇ ਇੱਕ ਪੁਲਸ ਵਾਲੀ ਕੁੜੀ ਨੇ ਵਾਹ ਬੜੀ ਡੈਲੀ ਕਾਂਸਟੇਬਲ ਹੈ ਨਾ ਉਹਨੇ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਜਗ੍ਹਾ ਸਹੀ ਹੋ ਉਹ ਆਪਣੀ ਜਗ੍ਹਾ ਸਹੀ ਹੈ ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਪੰਜਾਬ ਦੀ ਸ਼ੀਰਨੀ ਠੀਕ ਹੈ ਤੁਹਾਡੇ ਵਰਗੇ ਕੁੜੀਆਂ ਹੋਣੇ ਜਿਹੜੇ ਆਪਣਾ ਹੱਕ ਲੜਨ ਨੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜਾ ਪੁਰਸ਼ ਮਲਾਜਮ ਮੌਕੇ ਤੇ ਡਿਊਟੀ ਕਰ ਰਿਹਾ ਹੈ ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਜੇ ਉਹਦੀ ਡਿਊਟੀ 'ਚ ਅਨਗਹਿਲੀ ਕਰਦਾ ਤਾਂ ਉਹਦੇ ਵੀ ਕਾਰ ਲਈ ਹੋ ਜਾਂਦੀ ਹੈ ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਹੈ ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਹੈ ਜਿਹੜੀ ਗੱਲ ਹੈਗੀ ਜੀ ਛੱਡ ਮੇਰੀ ਮਾਂ ਆਪਣਾ ਹਸਾਬ ਲਾ ਲੈ ਕਿ ਇਹ ਮੇਰੀ ਛੋੜੀਏ ਪੈਣੇ ਕਿਤੇ ਤੂੰ ਵਰਦੀ ਪਾਈ ਚੁਦੜਾ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਸਨੇ ਮਾੜਾ ਕੰਮ ਹੋ ਜਾਂਦਾ ਸੀ ਕਿਉਂਕਿ ਬਾਦ ਵਿੱਚ ਕੋਈ ਖੜਦਾਂ ਦਾ ਨਾਲ ਇੱਕ ਭਲੇਖੇ ਇੱਕ ਵਹਿਮ ਨੇ ਕਰੇ ਪੰਪਾ ਜਾਣਾ ਹੀ ਗੇ ਦੇ ਜੇਕਰ ਤੂੰ ਉੱਥੇ ਵਰਦੀ ਜੀ ਤੇ ਇਹਦੇ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਭੈਣੇ ਕਾਫੀ ਵੱਡਾ ਕੰਮ ਹੋ ਜਾਂਦਾ ਸੀ ਬਹੁਤ ਕੰਮ ਕਰ ਹੋ ਜਾਂਦਾ ਚਾਹੁੰ ਮੈਂ ਵਹਿਗੂ ਕੇ ਅਰਦਾਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸ਼ਾਰ ਹੋਣੇ ਤੇ ਰਾਜਨੀਤੀ ਵਿੱਚ ਜਾਨ ਜੋ ਮਰਜੀ ਕਰੇ ਪਰ ਇਹਨਾਂ ਧਿਆਰ ਦੀ ਭੈਣ ਮੇਰੀ ਆਪ ਦਾ ਭੇਖ ਖਾਤਰੇ ਜਿਨਾ ਬਾਰੇ ਪੰਪਾ ਜਾ ਗਈ ਇਹਦੇ ਪੁੱਤ ਨਾਲ ਹੱਥੋਂ ਪੈਣਾ ਨਹੀਂ ਬਸ ਇੰਨੀ ਕੁ ਮੇਰੇ ਨਾਲ ਹੈ ਬਾਕੀ ਤੂੰ ਰਾਜੀ ਰਹਿ ਖੁਸ਼ ਰਹਿ ਤੈਨੂੰ ਸਰੂਪ